ਤਲਵੰਡੀ ਧਾਮ ਦੇ ਸਵਾਮੀ ਸ਼ੰਕਰਾਨੰਦ ਦੀ ਇੱਕ ਵੀਡੀਓ ਜਿਹੜੀ ਹੈ ਉਹ ਵਾਇਰਲ ਹੁੰਦੀ ਹੈ। ਉਸ ਵੀਡੀਓ ਦੇ ਵਿੱਚ ਉਹ ਇੱਕ ਜਨਾਨੀ ਦੇ ਨਾਲ ਉਸ ਹਾਲਤ ਦੇ ਵਿੱਚ ਹੈ ਜਿਸ ਨੂੰ ਆਪਾਂ ਸਮਾਜਿਕ ਭਾਸ਼ਾ ਦੇ ਵਿੱਚ, ਸੱਭਿਅਕ ਭਾਸ਼ਾ ਦੇ ਵਿੱਚ, ਖਾਸ ਤੌਰ ਤੇ ਧਾਰਮਿਕ ਖੇਤਰ ਦੇ ਵਿੱਚ ਬਹੁਤ ਜ਼ਿਆਦਾ ਇਤਰਾਜ਼ਯੋਗ ਮੰਨਦੇ ਹਾਂ। ਬਹਰਹਾਲ ਹੁੰਦਾ ਕੀ ਹੈ ਕਿ ਉਸ ਵੀਡੀਓ ਦੇ ਵਾਇਰਲ ਹੋਣ ਤੋਂ ਪਹਿਲਾਂ ਵੀ ਦੱਸਦੇ ਆ ਕਿ ਕਾਫੀ ਖੇਡ ਖੇਡੀ ਗਈ, ਕਿਉਂਕਿ ਇਹ ਵੀਡੀਓ ਉੱਥੇ ਹੀ ਬਣੀ, ਇਹਦਾ ਜਿਹੜਾ ਧਾਮ ਹੈ ਉਹਦੇ ਵਿੱਚ ਹੀ, ਤੇ ਬਣਾਉਣ ਵਾਲੇ ਵੀ ਆਪਣੇ ਸੀਗੇ। ਸਾਨੂੰ ਆਪਣਿਆਂ ਤੋਂ ਖਤਰਾ ਹੈ, ਗੈਰਾਂ ਦੇ ਮਾਰਿਆਂ ਨਹੀਂ ਮਰਦੇ। ਆਪਣਿਆਂ ਨੇ ਬਣਾਈ। ਫਿਰ ਦੱਸਦੇ ਆ ਕਿ ਸੌਦੇਬਾਜ਼ੀ ਵੀ ਹੋਈ, ਕੋਈ ਕਹਿੰਦਾ ਕਿ ਸੱਠ ਤੱਕ ਗੇਮ ਗਈ ਆ, ਕੋਈ ਕਹਿੰਦਾ ਸੱਤਰ ਲੱਖ ਤੱਕ ਗੇਮ ਗਈ ਆ। ਪਰ ਬਾਵਜੂਦ ਇਸ ਦੇ ਡਿਮਾਂਡਾਂ ਜਦੋਂ ਵਧੀਆਂ ਤੇ ਫਿਰ ਇਹ ਵੀਡੀਓ ਵੀ ਜਿਹੜੀ ਆ ਉਹ ਵੱਧਦੀ ਵੱਧਦੀ ਲੋਕਾਂ ਤੱਕ ਚਲੇ ਗਈ। ਉਸ ਤੋਂ ਬਾਅਦ ਹਾਲਤ ਇਹ ਹੁੰਦੀ ਆ ਕਿ ਕੈਨੇਡਾ ਦੇ ਵਿੱਚ ਰਹਿੰਦੇ ਇੱਕ ਸ਼ਖਸ ਤੱਕ ਜਦੋਂ ਇਹ ਵੀਡੀਓ ਪੁੱਜਦੀ ਆ, ਉਹਨੂੰ ਤੇ ਹਾਰਟ ਅਟੈਕ ਆ ਗਿਆ, ਉਹਦਾ ਤੇ ਦਿਲ ਹਿੱਲ ਗਿਆ। ਕਮਾਲ ਦੀ ਗੱਲ ਹੈ ਨਾ ਕਿ ਦੇਖੋ, ਆਸਥਾ ਸ਼ਰਧਾ ਜਿਹੜੀ ਆ ਉਹ ਜਦੋਂ ਸਮੁੰਦਰਾਂ ਤੋਂ ਪਾਰ ਵੀ ਕਿਤੇ ਟੁੱਟਦੀ ਆ ਤੇ ਉਹਦੀ ਪੀੜ ਸਮੁੰਦਰਾਂ ਤੋਂ ਪਾਰ ਮਹਿਸੂਸ ਹੁੰਦੀ ਆ। ਹੁਣ ਤੋੜਨ ਵਾਲੇ ਵੇਖੋ, ਜਿਹੜੇ ਤੇ ਜੋੜਨ ਵਾਲੇ ਆ, ਮੈਂ ਉਹਨਾਂ ਦਾ ਗੁਨਾਹ ਨਹੀਂ ਜ਼ਿਆਦਾ ਕੱਢਦਾ, ਪਰ ਤੋੜਨ ਵਾਲੇ ਵੇਖੋ ਕਿ ਉਹ ਕਿੱਥੇ ਖਲੋਤੇ ਆ। ਬਹਰਹਾਲ ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ, ਸ਼ੰਕਰਾਨੰਦ ਦੇ ਖਿਲਾਫ ਮਤਾ ਵੀ ਪੈ ਗਿਆ। ਸ਼੍ਰੀਮੰਤ ਦਇਆ ਸਾਗਰ, ਇਹ ਮਹੰਤ ਨੇ ਜਿਹੜੇ, ਇਹਨਾਂ ਨੇ ਇੱਕ ਕਾਪੀ ਜਾਰੀ ਕੀਤੀ ਸੀ ਹੁਕਮਨਾਮੇ ਦੀ, ਕਹਿ ਲਓ ਆਦੇਸ਼ ਦੀ। ਫਿਰ ਇਸ ਤੋਂ ਇਲਾਵਾ ਇਹ ਲਾਈਵ ਵੀ ਹੋਏ ਸੀ ਕਿ ਇਹਨਾਂ ਨੇ ਤਿੱਖੀ ਜਿਹੜੀ ਹੈ ਉਹ ਇਹਦੀ ਨਿਖੇਧੀ ਕੀਤੀ ਸੀ, ਮੰਗ ਕੀਤੀ ਸੀ ਕਿ ਇਸ ਬੰਦੇ ਦੇ ਖਿਲਾਫ ਜਾਂਚ ਪੜਤਾਲ ਜਿਹੜੀ ਆ ਖੁੱਲ੍ਹੇ ਰੂਪ ਦੇ ਵਿੱਚ ਹੋਣੀ ਚਾਹੀਦੀ ਹੈ। ਦਰਅਸਲ ਕੀ ਹੈ ਕਿ ਇਹ ਜੋ ਛਤਰੀ ਸਾਹਿਬ ਮੰਦਰ ਸ਼ਡਾਨੀ ਧਾਮ ਝੱਜਰ ਹਰਿਆਣਾ, ਉਹਨਾਂ ਦੇ ਗੱਦੀ ਨਸ਼ੀਨ ਨੇ ਸ੍ਰੀ ਮਹੰਤ ਦਇਆ ਸਾਗਰ, ਇਹਨਾਂ ਨੇ ਸਾਰੇ ਖੁਲਾਸੇ ਕੀਤੇ ਸੀਗੇ ਲਾਈਵ ਦੇ ਵਿੱਚ ਕਿ ਭਾਈ ਇਸ ਦੀ ਛੁੱਟੀ ਕਰ ਦਿੱਤੀ ਗਈ ਆ। ਨਾਲ ਇਹਨਾਂ ਨੇ ਦੱਸਿਆ ਸੀਗਾ ਕਿ ਇੱਕ ਭਰਿਆ ਬੈਗ ਨੋਟਾਂ ਦਾ ਮੇਰੀ ਸੇਵਾ ਵਾਸਤੇ ਆ ਗਿਆ ਕਿ ਤੁਹਾਡੀ ਸੇਵਾ 'ਚ ਇਹ ਹਾਜ਼ਰ ਆ। ਕਾਰਨ ਸਾਫ਼ ਆ ਕਿ ਭਾਈ ਛੁੱਟੀ ਤੋਂ ਬਚਤ ਹੋ ਜਾਵੇ। ਪਰ ਸ੍ਰੀ ਮਹੰਤ ਦਇਆ ਸਾਗਰ ਉਹ ਤੇ ਫਿਰ ਸਾਗਰ ਵਾਂਗੂ ਵਹਿ ਤੁਰੇ। ਉਹਨਾਂ ਨੇ ਤਾਂ ਸਾਰੀਆਂ ਗੱਲਾਂ ਫਿਰ ਕੀਤੀਆਂ, ਖੁੱਲ੍ਹ ਖੁੱਲ੍ਹ ਕੇ ਕੀਤੀਆਂ ਤੇ ਸ਼ਰੇਆਮ ਕੀਤੀਆਂ, ਠੋਕ ਕੇ ਕੀਤੀਆਂ, ਵਜਾ ਕੇ ਕੀਤੀਆਂ। ਇੱਥੇ ਦੇਖੋ, ਕੁਝ ਕੁ ਅਖਬਾਰ ਸੀਗੇ, ਕੁਝ ਕੁ ਵੀ ਨਹੀਂ, ਮੈਂ ਖਾਸ ਤੌਰ ਤੇ ਖਬਰਾਂ ਹੀ ਦੇਖੀਆਂ ਇੱਕ ਅੱਧ ਅਖਬਾਰ ਦੇ ਵਿੱਚ ਜਿਨ੍ਹਾਂ ਨੇ ਇਸ ਸਾਰੀ ਘਟਨਾ ਨੂੰ ਰਿਪੋਰਟ ਕੀਤਾ, ਜੋ ਵੀ ਇਹ ਘਟਨਾਕ੍ਰਮ ਚੱਲ ਰਿਹਾ ਸੀਗਾ। ਬਾਕੀ ਕਿਉਂ ਚੁੱਪ ਨੇ, ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਦੋਂ ਅਸੀਂ ਜਵਾਨੀ 'ਚ ਪੈਰ ਧਰ ਰਹੇ ਸੀਗੇ, ਦੋ ਹੀ ਮੁੱਖ ਅਖਬਾਰ ਪਿੰਡਾਂ ਤੱਕ ਪਹੁੰਚਦੇ ਹੁੰਦੇ ਸੀ। ਉਹ ਦੋਨਾਂ ਦੇ ਪੇਜ ਧਾਮ ਤਲਵੰਡੀ ਦੇ ਇਸ਼ਤਿਹਾਰਾਂ ਨਾਲ ਉਸ ਟਾਈਮ ਭਰੇ ਹੁੰਦੇ ਸੀਗੇ। ਅੱਜ ਕੱਲ੍ਹ ਵੈਸੇ ਵੀ ਇੱਕ ਖੂਬਸੂਰਤ ਗੱਲ ਕਹੀ ਜਾਂਦੀ ਹੈ ਕਿ ਭਾਈ ਕਿਸੇ ਸਮੇਂ ਜਿਹੜੇ ਅਖਬਾਰ ਸੀਗੇ ਛਪ ਕੇ ਵਿਕਦੇ ਸੀ, ਅੱਜ ਕੱਲ੍ਹ ਵਿਕ ਕੇ ਛਪਦੇ ਆ। ਫਰਕ ਇਹ ਪੈ ਗਿਆ। ਮੇਨ ਸਟ੍ਰੀਮ ਪੰਜਾਬੀ ਮੀਡੀਆ ਜਿਹੜਾ ਹੈ, ਉਹ ਤੇ ਬਿਲਕੁਲ ਸਾਇਲੈਂਟ ਹੋ ਗਿਆ ਇਸ ਮਾਮਲੇ ਦੇ ਵਿੱਚ, ਬਿਲਕੁਲ ਖਾਮੋਸ਼ੀ ਆ, ਬਿਲਕੁਲ ਮੈਂ ਕਹੂੰਗਾ ਕਿ ਸਾਡੇ ਵਾਸਤੇ ਨਮੋਸ਼ੀ ਆ। ਖੈਰ, ਇਹਦਾ ਲੁੱਕ ਆਊਟ ਤੱਕ ਨੋਟਿਸ ਜਾਰੀ ਹੋਇਆ, ਜਿਹੜਾ ਹੁੰਦਾ ਨਾ ਲੁੱਕ ਆਊਟ ਨੋਟਿਸ, ਵੀ ਕੋਈ ਬੰਦਾ ਦੇਸ਼ ਨਾ ਛੱਡ ਸਕੇ। ਹਿਸਾਬ ਲਾ ਲਓ ਕਿ ਆਪਣੇ ਆਪ ਨੂੰ ਸਵਾਮੀ ਕਹਾਉਣ ਵਾਲਾ ਬੰਦਾ ਇੱਥੋਂ ਤੱਕ ਗਿਰ ਗਿਆ ਕਿ ਇਹਦਾ ਲੁੱਕ ਆਊਟ ਨੋਟਿਸ ਤੱਕ ਜਾਰੀ ਕਰਵਾਉਣਾ ਪਿਆ। ਪਰ ਇਸ ਤੋਂ ਬਾਅਦ ਕੁਝ ਚੀਜ਼ਾਂ ਖੁੱਲੀਆਂ ਸਭ। ਇੱਕ ਤੇ ਕੁੜੀ ਸਾਹਮਣੇ ਆ ਗਈ, ਉਹ ਕਹਿੰਦੀ ਕਿ ਬਾਲ ਘਰ ਦੇ ਬੱਚਿਆਂ ਤੇ ਤਸ਼ੱਦਦ ਜਿਹੜਾ ਨਾ ਬਹੁਤ ਜ਼ਿਆਦਾ ਹੁੰਦਾ ਹੈ। ਉਸਨੇ ਜੋ ਕਹਾਣੀ ਬਿਆਨ ਕੀਤੀ, ਉਹ ਹੈਰਾਨ ਕਰਦੀ ਸੀਗੀ। ਉਹਨੇ ਕਿਹਾ ਕਿ ਠੀਕ ਹੈ, ਮੇਰੇ ਨਾਲ ਕੋਈ ਸ਼ੋਸ਼ਣ ਨਹੀਂ ਹੋਇਆ, ਕੁੱਟਮਾਰ ਦੀ ਘਟਨਾ ਜ਼ਰੂਰ ਵਾਪਰੀ ਹੈ, ਪਰ ਮੈਂ ਦੂਜੇ ਬੱਚਿਆਂ ਨਾਲ ਜੋ ਹੁੰਦਾ ਸੀ ਉਹ ਦੇਖਿਆ, ਮੈਂ ਉਸ ਦੀ ਕਹਿ ਲਓ ਕਿ ਆਈ ਵਿਟਨੈਸ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੂੰ ਸ਼ੋਸ਼ਿਤ ਕੀਤਾ ਜਾਂਦਾ ਸੀਗਾ। ਹੈਰਾਨਗੀ ਦੀ ਗੱਲ ਇਹ ਹੈ ਸਾਹਿਬ ਕਿ ਅੱਜ ਤੋਂ ਕੁਝ ਸਾਲ ਪਹਿਲਾਂ, ਕੁਝ ਸਮਾਂ ਪਹਿਲਾਂ ਮੈਨੂੰ ਯਾਦ ਆ ਕਿ ਇਹਨਾਂ ਦਾ ਜਿਹੜਾ ਬਾਲ ਘਰ ਬਣਾਇਆ ਹੋਇਆ, ਉੱਥੋਂ ਬੱਚੇ ਭੱਜ ਗਏ ਸਨ, ਤੇ ਕਮਾਲ ਇਹ ਆ ਕਿ ਉਸ ਖਬਰ ਨੂੰ ਬਹੁਤ ਤੇਜ਼ੀ ਨਾਲ ਦਬਾ ਦਿੱਤਾ ਗਿਆ ਸੀ, ਉਹ ਬਰਾਮਦ ਵੀ ਹੋ ਗਏ ਸੀਗੇ। ਹਾਲਾਂਕਿ ਇਸੇ ਹੀ ਪ੍ਰਕਰਨ ਦੇ ਦੌਰਾਨ ਇੱਕ ਵੀਡੀਓ ਵੀ ਵਾਇਰਲ ਹੁੰਦਾ ਹੈ, ਜਿਹਦੇ ਵਿੱਚ ਬਾਲ ਘਰ ਦੇ ਕੁਝ ਜਿਹੜੇ ਕਹਿ ਲਓ ਕਿ ਪ੍ਰਬੰਧਕ ਨੇ, ਉਹ ਬੱਚਿਆਂ ਨਾਲ ਕੁੱਟਮਾਰ ਕਰਦੇ ਨਜ਼ਰ ਆ ਰਹੇ ਨੇ। ਅਸੀਂ ਸਾਰੀਆਂ ਗੱਲਾਂ ਜੋ ਕਹਿ ਰਹੇ ਹਾਂ ਕਿ ਇੱਕਾ ਦੁੱਕਾ ਜੁਰਤਮੰਦ ਅਖਬਾਰਾਂ ਨੇ ਜਿਹੜੀਆਂ ਖਬਰਾਂ ਛਾਪੀਆਂ, ਅਸੀਂ ਉਹਦੇ ਹਵਾਲੇ ਨਾਲ ਗੱਲ ਕਰ ਰਹੇ ਹਾਂ, ਜਾਂ ਜੋ ਅਸੀਂ ਉਸ ਪਿੰਡ ਦੇ ਵਿੱਚੋਂ ਜਾਣਕਾਰੀ ਇਕੱਤਰ ਕੀਤੀ ਹੈ ਉਸ ਦੇ ਬਿਹਾਫ ਤੇ ਹੀ ਗੱਲ ਕਰ ਰਹੇ ਹਾਂ। ਤਾਂ ਜਿਹੜਾ ਬਾਲ ਘਰ ਸੀ, ਇਹਦੇ ਬਾਰੇ ਇੱਕ ਹੋਰ ਚੀਜ਼ ਜਾਣਨ ਨੂੰ ਮਿਲੀ, ਇੰਟਰਸਟਿੰਗ ਆ। ਇਹਦੇ ਵਿੱਚ ਕੁੜੀ ਨੇ ਕਹੀ, ਜਿਹੜੀ ਕਿ ਹਰਿਆਣੇ ਤੋਂ ਆਈ ਸੀਗੀ, ਉਹਨੇ ਕਿਹਾ ਕਿ ਐਫ ਡੀ ਕਰਾਈਆਂ ਜਾਂਦੀਆਂ ਸੀ, ਜੋ ਮਤਲਬ ਕਿ ਬੇਸਹਾਰਾ ਬੱਚੇ ਆ, ਬਹੁਤ ਪੈਸਾ ਆਉਂਦਾ ਸੀ ਬਾਹਰੋਂ, ਬਹੁਤ ਚੈਰਿਟੀ ਆਉਂਦੀ ਸੀ, ਪਿੰਡ ਦੇ ਵਿੱਚੋਂ ਵੀ ਉਗਰਾਈ ਹੁੰਦੀ, ਆਸੇ ਪਾਸਿਓਂ ਵੀ ਮੋਟਾ ਚੜਾਵਾ ਚੜਦਾ, ਤਾਂ ਉਹਨਾਂ ਬੱਚਿਆਂ ਦੀ ਐਫ ਡੀ ਤੱਕ ਕਰਾਈ ਜਾਂਦੀ, ਜਿਹੜੀ ਕਿ ਬਾਅਦ ਦੇ ਵਿੱਚ ਆਪ ਹੀ ਉਹਨਾਂ ਤੋਂ ਸਾਈਨ ਕਰਵਾ ਕੇ ਤੁੜਵਾ ਲਈ ਜਾਂਦੀ। ਮਤਲਬ ਕਿ ਇੱਥੋਂ ਤੱਕ ਗੱਲਾਂ ਸੁਣਨ ਨੂੰ ਮਿਲੀਆਂ ਨੇ ਕਿ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਇਹਨਾਂ ਨੇ ਆਲੀਸ਼ਾਨ ਬੇਸ਼ਕੀਮਤੀ ਪ੍ਰਾਪਰਟੀਆਂ ਖਰੀਦ ਰੱਖੀਆਂ। ਹੁਣ ਵੀ ਜੇ ਤੁਸੀਂ ਦੇਖੋ ਕਿ ਜਿਹੜੀ ਐਫ ਆਈ ਆਰ ਹੋਈ ਆ, ਦੱਸਦੇ ਕਿ ਐਸੇ ਸ਼ਖਸ ਦੇ ਨਾਮ ਤੇ ਹੋਈ ਆ ਜਿਸ ਸ਼ਖਸ ਦਾ ਆਧਾਰ ਕਾਰਡ ਤੱਕ ਨਾਲ ਨਹੀਂ ਲੱਗਾ, ਜਿਸ ਦਾ ਐਡਰੈਸ ਤੱਕ ਜਿਹੜਾ ਹੈ ਉਹ ਪਤਾ ਨਹੀਂ, ਯਾਨੀ ਪੁਲਿਸ ਵੀ ਕਿਤੇ ਨਾ ਕਿਤੇ ਮੈਨੇਜ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ। ਤੇ ਹੋ ਸਕਦਾ ਹੈ ਕਿ ਕੋਰਟ ਕਚਹਿਰੀ ਚੋਂ ਵੱਡੀ ਰਾਹਤ ਵੀ ਸ਼ੰਕਰਾਨੰਦ ਹਾਸਲ ਕਰ ਜਾਵੇ। ਕਿਉਂ? ਕਿਉਂਕਿ ਬਹੁਤ ਵੱਡਾ ਸਰਮਾਇਆ ਹੈ ਉਸ ਕੋਲ, ਬਹੁਤ ਵੱਡੀ ਪਾਵਰ ਹੈ ਉਸ ਕੋਲ, ਬਹੁਤ ਵੱਡਾ ਮੈਂ ਕਹੂੰਗਾ ਕਿ ਉਹਦੇ ਕੋਲ ਬਲ ਹੈ।
ਤਾਂ ਉਹ ਦੇਖਣਾ ਹੋਏਗਾ, ਉਹ ਤਾਂ ਹੁਣ ਜਦੋਂ ਹੋਏਗਾ ਫੈਸਲਾ ਤਦ ਹੀ ਪਤਾ ਲੱਗੇਗਾ। ਪਰ ਇਸ ਦਰਮਿਆਨ ਇੱਕ ਇੰਟਰਸਟਿੰਗ ਗੱਲ ਮੈਨੂੰ ਹੋਰ ਪੜ੍ਹਨ ਨੂੰ ਮਿਲੀ ਦੋਸਤੋ। ਗੱਲ ਕੀ ਸੀਗੀ ਕਿ ਇੱਕ ਸਾਬਕਾ ਸਰਪੰਚ ਹੈ ਹਰਬੰਸ ਸਿੰਘ, ਇਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਉਹ ਵੀ ਬਹੁਤ ਜ਼ਿਆਦਾ ਹੈਰਾਨ ਕਰਦੀ ਹੈ। ਹਾਲਾਂਕਿ ਇਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀਗਾ ਕਿ ਗੋਦ ਦੇਣ ਦੀ ਜਿਹੜੀ ਖੇਡ ਆ ਉਹ ਵੀ ਖੇਡੀ ਜਾਂਦੀ ਸੀ, ਮਤਲਬ ਕਿ ਵੀਹ ਵੀਹ ਲੱਖ ਰੁਪਈਏ 'ਚ ਬੱਚੇ ਗੋਦ ਤੱਕ ਦਿੱਤੇ ਜਾ ਰਹੇ ਸਨ। ਹੈਰਾਨ ਕਰਨ ਵਾਲਾ, ਪਰੇਸ਼ਾਨ ਕਰਨ ਵਾਲਾ ਇਹ ਖੁਲਾਸਾ। ਇਸ ਤੋਂ ਇਲਾਵਾ ਇਹਨਾਂ ਨੇ ਇੱਕ ਹੋਰ ਖਤਰਨਾਕ ਖੁਲਾਸਾ ਕੀਤਾ। ਇਹ ਕਹਿੰਦੇ ਆ ਕਿ ਬਈ ਗੱਲ ਜਿਹੜੀ ਹੈ ਵੀਹ ਸੌ ਸੋਲਾਂ ਦੀ ਹੈ, ਛੇ ਜੂਨ ਵੀਹ ਸੌ ਸੋਲਾਂ ਦੀ, ਜਿਹੜੀ ਬਾਲ ਘਰ ਦੀ ਮੁੱਖ ਪ੍ਰਬੰਧਕ ਹੈ ਜਸਵੀਰ ਕੌਰ, ਇਹ ਗੰਗੋਤਰੀ ਜਾਂਦੀ ਹੈ ਤਾਂ ਉੱਥੇ ਇੱਕ ਬੱਚਾ ਅੱਡ ਹੋ ਕੇ ਗੰਗੋਤਰੀ ਨਹਿਰ ਦੇ ਵਿੱਚ ਛਾਲ ਮਾਰਨ ਦਾ ਯਤਨ ਕਰਦਾ ਹੈ। ਉੱਥੋਂ ਦਾ ਕੋਈ ਵਸਨੀਕ ਸੀਗਾ, ਵਸਿੰਦਾ ਸੀਗਾ ਅਮਿਤ ਕੁਮਾਰ, ਉਸਨੇ ਇਸ ਬੱਚੀ ਨੂੰ ਜਾਂ ਕਹਿ ਲਓ ਬੱਚੇ ਨੂੰ ਬਚਾ ਲਿਆ ਤੇ ਪੁਲਿਸ ਕੋਲ ਲਿਜਾਇਆ। ਉੱਥੇ ਜਦੋਂ ਪੁਲਿਸ ਕੋਲ ਲਿਜਾਇਆ ਗਿਆ ਤਾਂ ਇਹਨਾਂ ਨੇ ਪਰਦਾਪੋਸ਼ੀ ਕਰ ਦਿੱਤੀ ਕਿ ਨਹੀਂ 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 ਜੀ, ਇਹ ਤੇ ਆਮ ਗੱਲ ਹੈ ਜੀ, ਬੱਚਾ ਇੱਦਾਂ ਹੋ ਗਿਆ, ਉੱਦਾਂ ਹੋ ਗਿਆ। ਮਤਲਬ ਰੋਜ਼ਨਾਮਚੇ ਦੇ ਵਿੱਚ ਉਹ ਰਿਪੋਰਟ ਤੇ ਦਰਜ ਹੋਈ, ਪਰ ਉਹਦੇ ਤੇ ਕੋਈ ਅਗਲੇਰੀ ਕਾਰਵਾਈ, ਕੋਈ ਅਗਲੇਰਾ ਕਦਮ ਨਹੀਂ ਚੁੱਕਿਆ ਗਿਆ। ਹੈਰਾਨ ਕਰਦੇ ਨੇ ਖੁਲਾਸੇ, ਹੈਰਾਨ ਕਰਦੇ ਨੇ ਕਿ ਇੰਨਾ ਕੁਛ ਹੋ ਰਿਹਾ ਸੀ, ਇੰਨਾ ਕੁਛ ਚੱਲ ਰਿਹਾ ਸੀਗਾ। ਇੱਥੋਂ ਤੱਕ ਕਿ ਉਸੇ ਪਿੰਡ ਦੇ ਵਸਨੀਕ ਨੇ ਖਾਲਸਾ ਜੀ, ਉਹ ਦੱਸ ਰਹੇ ਸੀਗੇ ਕਿ ਭਾਈ ਬਹੁਤ ਸਾਰੀਆਂ ਹੋਰ ਵੀਡੀਓਜ਼ ਨੇ, ਇੱਥੋਂ ਤੱਕ ਕਿ ਚੰਗੀਆਂ ਲੰਮੀਆਂ ਰਿਕਾਰਡਿੰਗਾਂ ਜਿਹੜੀਆਂ ਉਹ ਵੀ ਕੋਰਟ ਦੇ ਵਿੱਚ ਲਾ ਦਿੱਤੀਆਂ ਗਈਆਂ ਨੇ। ਮਤਲਬ ਕਿ ਵੀਡੀਓ ਇੱਕ ਤੋਂ ਜ਼ਿਆਦਾ ਨੇ, ਵੀਡੀਓ ਵਾਇਰਲ ਤੇ ਇੱਕ ਹੋਈ ਆ, ਪਰ ਵੀਡੀਓਜ਼ ਦੀ ਗਿਣਤੀ ਜਿਹੜੀ ਹੈ, ਤਾਦਾਦ ਹੈ ਜਿਹੜੀ, ਉਹ ਜ਼ਿਆਦਾ। ਹਾਲਾਂਕਿ ਹੁਣ ਇਸ ਪਿੰਡ ਦੇ ਕੁਝ ਵਸਿੰਦੇ, ਇਸ ਇਲਾਕੇ ਦੇ ਕੁਝ ਲੋਕ ਇਸ ਸਵਾਮੀ, ਜਿਹੜਾ ਇਹ ਆਪਣੇ ਆਪ ਨੂੰ ਸਵੈ ਘੋਸ਼ਿਤ ਸਵਾਮੀ ਕਹੀ ਜਾਂਦਾ ਹੈ, ਇਸ ਦੇ ਖਿਲਾਫ ਮੋਰਚਾ ਖੋਲ੍ਹ ਕੇ ਡਟ ਗਏ ਨੇ। ਵੈਸੇ ਇਹਦਾ ਪਿਛੋਕੜ ਜੇ ਪਤਾ ਕੀਤਾ ਤੇ ਲੱਗਿਆ ਪਤਾ ਕਿ ਰਾਏਕੋਟ ਦੇ ਕੋਲ ਪਿੰਡ ਕੋਈ ਵੜੁੰਦੀ ਹੈ, ਉੱਥੋਂ ਦਾ ਹੀ ਰਹਿਣ ਵਾਲਾ ਸੀਗਾ। ਦਰਅਸਲ ਕੀ ਹੈ ਕਿ ਇਸ ਜਗ੍ਹਾ ਤੇ ਜੋ ਪਹਿਲਾਂ ਮਹਾਤਮਾ ਰਹਿੰਦੇ ਹੁੰਦੇ ਸੀਗੇ, ਇਹ ਜਾ ਕੇ ਉਹਨਾਂ ਦੀ ਸੇਵਾ ਕਰਦਾ ਹੁੰਦਾ ਸੀਗਾ। ਫਿਰ ਹੌਲੀ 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 ਇਸਨੇ ਉਹਨਾਂ ਦਾ ਮਨ ਜਿੱਤ ਲਿਆ ਤੇ ਉਸ ਤੋਂ ਬਾਅਦ ਇਹ ਗੱਦੀ ਨਸ਼ੀਨ ਹੋ ਗਿਆ। ਗੱਦੀ ਨਸ਼ੀਨ ਹੁੰਦਾ ਹੈ ਉੱਨੀ ਸੌ ਚੁਰਾਸੀ ਚ ਸ਼ਾਇਦ, ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਿਆ ਕਿ ਇਕਾਨਵੇਂ ਬਾਨਵੇਂ ਤੋਂ ਬਾਅਦ ਤੇ ਮੈਂ ਇਹਨੂੰ ਆਪ ਅਖਬਾਰਾਂ 'ਚ ਛਪਦਾ ਦੇਖਿਆ ਔਰ ਬਹੁਤ ਵੱਡੇ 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 ਲੀਡਰ, ਬਹੁਤ ਵੱਡੇ ਵੱਡੇ ਨਾਮਚੀਨ ਬੰਦੇ ਇਹਦੀ ਹਾਜ਼ਰੀ ਭਰਦੇ ਮੈਂ ਆਪਣੀ ਅੱਖੀਂ ਦੇਖੇ ਆ। ਖੈਰ ਅੱਗੇ ਹੁਣ ਦੇਖਦੇ ਹਾਂ ਕੀ ਬਣਦਾ, ਪਰ ਮੇਰੀ ਤੇ ਇੱਕੋ ਸਲਾਹ ਹੈ ਜ਼ਰੂਰ ਕਿ ਰੱਬ ਦਾ ਨਾਂ ਲੈਣਾ, ਆਸਥਾ ਰੱਖਣੀ ਹੈ, ਡਾਇਰੈਕਟ ਹੀ ਚੱਲੋ ਯਾਰ, ਇਹਨਾਂ ਨੂੰ ਛੱਡ ਦਿਓ, ਇਹਨਾਂ ਨੂੰ ਬਾਈਪਾਸ ਕਰ ਦਿਓ। ਬਹੁਤ ਸ਼ੋਸ਼ਣ ਹੁੰਦਾ ਹੈ, ਬਹੁਤ ਸ਼ੋਸ਼ਣ ਹੁੰਦਾ ਹੈ।
ਡੇਰਿਆਂ ਦਾ ਤਾਂ ਮੈਂ ਹਮੇਸ਼ਾ ਕਹਿਣਾ, ਇਸ ਤਰ੍ਹਾਂ ਦੇ ਜਿਹੜੇ ਅਸਥਾਨ ਬਣਾਏ ਹੋਏ ਨੇ, ਸਾਰੇ ਬਾਬੇ ਮਾੜੇ ਨਹੀਂ ਹੁੰਦੇ, ਬਹੁਤ ਅੱਛੇ ਮਹਾਪੁਰਸ਼ ਲੋਕ ਸੇਵਾ ਭਾਵ ਦੇ ਨਾਲ ਕੰਮ ਕਰਦੇ ਆ, ਪਰੰਤੂ ਮੇਰਾ ਆਪਣਾ ਮੰਨਣਾ ਹੈ ਕਿ ਜਿੱਥੇ ਔਰਤਾਂ ਜਾਂ ਬੱਚੇ ਰਹਿੰਦੇ ਨੇ, ਉਹਨਾਂ ਸਾਰਿਆਂ ਦੇ ਵਿੱਚ ਟੀਮਾਂ ਭੇਜ ਕੇ ਬੱਚਿਆਂ ਦੇ ਬਿਆਨਾਤ ਜਿਹੜੇ ਆ ਉਹ ਦਰਜ ਕਰਵਾਉਣੇ ਚਾਹੀਦੇ ਆ ਸਾਹਿਬ, ਕਿਉਂਕਿ ਹਵਸ ਅੱਜ ਕੱਲ੍ਹ ਬਹੁਤ ਹਾਵੀ ਆ, ਚਾਹੇ ਉਹ ਪੈਸਿਆਂ ਦੀ ਹਵਸ ਹੋਵੇ, ਚਾਹੇ ਫਿਰ ਉਹ ਜਿਸਮਾਂ ਦੀ ਹਵਸ ਹੋਵੇ। ਇਹ ਜਿਹੜੇ ਇਸ ਤਰ੍ਹਾਂ ਦੇ ਸੋ ਕਾਲਡ ਬਾਬੇ ਪਖੰਡੀ ਹੈ ਨਾ, ਇਹਨਾਂ ਦਾ ਧਾਰਮਿਕ ਭੇਖ ਵੇਖ ਕੇ ਇਹਨਾਂ ਦਾ ਅੰਦਾਜ਼ਾ ਲਾ ਲਿਓ ਕਿ ਇਹਨਾਂ ਨੇ ਆਪਣੇ ਮਨ ਤੇ ਪੂਰਨ ਤੌਰ ਤੇ ਕਾਬੂ ਪਾ ਲਿਆ। ਇਹਨਾਂ ਦੇ ਅੰਦਰ ਤਾਂ ਬਘਿਆੜ ਜਦੋਂ ਜਾਗਦਾ ਹੈ ਨਾ ਸਾਹਿਬ, ਕਈ ਵਾਰ ਇਹ ਕੁਕਰਮ ਕਰਦੇ ਵੀ ਆ, ਕਈ ਵਾਰ ਕਰਵਾਉਂਦੇ ਵੀ ਆ। ਗੱਲਾਂ ਫਿੱਕੀਆਂ ਨੇ, ਗੱਲਾਂ ਕੌੜੀਆਂ ਨੇ, ਪਰ ਪਚਾ ਲਿਓ, ਅਸਰਕਾਰਕ ਜ਼ਰੂਰ ਸਾਬਤ ਹੋਣਗੀਆਂ। ਵੈਸੇ ਵੀ ਜੇ ਤੁਸੀਂ ਦੇਖੋਗੇ ਅੱਜ ਕੱਲ੍ਹ ਹਵਸ ਹੀ ਹਾਵੀ ਹੈ, ਮੁਹੱਬਤ ਜਿਹੜੀ ਉਹ ਜਿਵੇਂ ਕਹਿੰਦੇ ਹੁੰਦੇ ਆ ਨਾ ਕਿ ਹਵਸ ਨੇ ਪੱਕੇ ਮਕਾਨ ਬਣਾ लिए हैं जिस्मों में और सच्ची मोहब्बत किराए की झोपड़ी में बीमार पड़ी है ਸਾਹਿਬ। ਸੋ ਇਸ ਕਰਕੇ ਅਖੀਰ ਦੇ ਵਿੱਚ ਮੇਰਾ ਇਹੋ ਹੀ ਬਿਆਨ ਹੈ, ਇਲਤਜ਼ਾ ਹੈ, ਜਾਂ ਕਹਿ ਲਓ ਕਿ ਅਪੀਲ ਅਰਜ਼ੋਈ ਹੈ ਕਿ ਆਪਣੇ ਬੱਚਿਆਂ ਨੂੰ ਤੇ ਘੱਟੋ ਘੱਟ ਇਹੋ ਜਿਹੇ ਸਥਾਨਾਂ ਤੇ ਨਾ ਛੱਡੋ। ਤੇ ਗਵਰਨਮੈਂਟ ਨੂੰ ਵੀ ਅਪੀਲ ਆ ਕਿ ਵੋਟਾਂ ਖਾਤਰ ਇਹਨਾਂ ਦੇ ਪੈਰ ਨਾ ਚੁੰਮੀ ਜਾਇਆ ਕਰੋ ਜਾ ਕੇ, ਇਹਨਾਂ ਦੇ ਡੇਰਿਆਂ 'ਚ ਕੀ ਹੁੰਦਾ ਉਸ ਦੀ ਸਹੀ ਜਾਣਕਾਰੀ ਜੁਟਾਉਣ ਦੇ ਵਿੱਚ ਵੀ ਲੱਗੋ। ਮਿਲਦੇ ਹਾਂ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।